ਹਰਦੀਪ ਔਰ ਜਸ਼ਨ ਦੋਨੇ ਬਾਪ ਬੇਟਾ ਵਾ। ਇਹਨਾਂ ਦੀ ਅਜੇ ਨਾਮ ਦੇ ਮੁੰਡੇ ਦੇ ਨਾਲ ਲੜਾਈ ਹੋ ਰਹੀ ਸੀਗੀ। ਅਜੇ ਭੱਜ ਕੇ ਇਹਨਾਂ ਦੇ ਘਰੇ ਆ ਗਿਆ। ਇਹ ਦੋਨੋਂ ਬ੍ਰਦਰ ਉਹ ਇਹਨਾਂ ਦੇ ਘਰ ਦੇ ਬਾਹਰ ਗਾਲੀ ਗਲੋਚ ਕਰ ਰਹੇ ਸੀਗੇ। ਦੋਨੇ ਭਰਾ ਬਾਹਰ ਨਿਕਲ ਕੇ ਉਹਨਾਂ ਨੂੰ ਕਹਿਣ ਲੱਗੇ ਵੀ ਸਾਡੇ ਘਰ ਦੇ ਬਾਹਰ ਗਾਲਾਂ ਗੂਲਾਂ ਨਾ ਕੱਢੋ। ਉਹਨਾਂ ਨੇ ਚੱਕ ਕੇ ਇਹਦੇ ਤੇ ਹਮਲਾ ਕਰ ਦਿੱਤਾ। ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ। ਉਹਨਾਂ ਨੇ ਦੋਨਾਂ ਭਰਾਵਾਂ ਦੇ ਮਾਰੀਆਂ। ਇੱਕ ਦੀ ਡੈਥ ਹੋ ਗਈ ਆ, ਸ਼ੰਮੀ ਦੀ, ਜਿਹੜਾ ਛੋਟਾ ਸੀਗਾ, ਤੇ ਸਾਜਨ ਜਿਹੜਾ ਵਾ ਹਸਪੀਟਲ ਦੇ ਵਿੱਚ ਆ, ਉਹ ਸੀਐਮਸੀ ਐਮਰਜੈਂਸੀ।
ਦੋਨੇ ਮੇਰੇ ਭਤੀਜੇ ਸੀਗੇ, ਸਨਮਰ ਸ਼ੰਮੀ ਔਰ ਸਾਜਨ। ਦੋਨਾਂ ਤੇ ਮਹੱਲੇ ਦੇ ਕੁਝ ਲੋਕ ਆਏ ਔਰ ਉਹਨਾਂ ਨੇ ਆ ਕੇ ਇਹਨਾਂ ਤੇ ਅਟੈਕ ਕੀਤਾ। ਕਿਰਚਾਂ ਦੁਆਰਾ ਔਰ ਸੂਏ ਵਗੈਰਾ ਲੈ ਕੇ, ਔਰ ਇੱਕ ਤਾਂ ਔਨ the spot ਜਿਹੜਾ ਸੀਐਮਸੀ ਆ ਕੇ ਉਹਨੇ ਡਿਕਲੇਅਰ ਕਰਤਾ ਕਿ ਡੈਥ ਹੋ ਗਈ ਸ਼ੰਮੀ ਦੀ, ਔਰ ਸਾਜਨ ਜਿਹੜਾ ਉਹਦਾ ਟ੍ਰੀਟਮੈਂਟ ਚੱਲਦਾ ਪਰ ਡੇਂਜਰ ਏਰੀਆ ਤੋਂ ਬਾਹਰ ਹੈ। ਕੱਲ੍ਹ ਸਾਡੇ ਨੂੰ ਪੂਰੇ ਮਹੱਲੇ ਦੇ ਵਿੱਚ ਹੀ ਜ਼ਿਆਦਾ ਗੁੰਡਾਗਰਦੀ ਚੱਲਦੀ ਹੈ। ਚਿੱਟਾ ਤਾਂ ਸਾਰਿਆਂ ਨੂੰ ਪਤਾ, ਪੁਲਿਸ ਨੂੰ ਵੀ ਪਤਾ, ਸਾਰਾ ਕੁਝ ਪਤਾ, ਤੇ ਬਾਕੀ ਉਹ ਸਾਰਿਆਂ ਕੋਲੇ ਹਥਿਆਰ ਨੇ, ਉਹ ਕਦੋਂ ਵੀ ਕਿਸੇ 'ਤੇ ਵੀ ਹਮਲਾ ਕਰ ਦਿੰਦੇ। ਇਹ ਬੰਦੇ ਤੇ ਪਹਿਲਾਂ ਵੀ ਸੁਣਿਆ ਕੇਸ ਹੈਗੇ ਨੇ ਔਰ ਪਹਿਲਾਂ ਵੀ ਇਹਨੇ ਕਈ ਬੰਦਿਆਂ ਉੱਪਰ ਅਟੈਕ ਕੀਤੇ ਹੈ।
ਫਾਦਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੇ ਇਲਾਕੇ ਦੇ ਵਿੱਚ ਜਿਹੜੀ ਘਟਨਾ ਹੋਈ ਅੱਜ, ਕੀ ਕਹਿਣਾ ਚਾਹੋਗੇ? ਥੋੜ੍ਹਾ ਉੱਚੀ, ਥੋੜ੍ਹਾ ਉੱਚੀ।
ਮਦਨ ਲਾਲ। ਔਰ ਦੋਨੇ ਮੇਰੇ ਭਤੀਜੇ ਸੀਗੇ, ਸਨਮਰ ਸ਼ੰਮੀ ਔਰ ਸਾਜਨ। ਦੋਨਾਂ ਤੇ ਮਹੱਲੇ ਦੇ ਕੁਝ ਲੋਕ ਆਏ ਔਰ ਉਹਨਾਂ ਨੇ ਆ ਕੇ ਇਹਨਾਂ ਤੇ ਅਟੈਕ ਕੀਤਾ। ਕਿਰਚਾਂ ਦੁਆਰਾ ਔਰ ਸੂਏ ਵਗੈਰਾ ਲੈ ਕੇ, ਔਰ ਇੱਕ ਤਾਂ ਔਨ the spot ਜਿਹੜਾ ਸੀਐਮਸੀ ਆ ਕੇ ਉਹਨੇ ਡਿਕਲੇਅਰ ਕਰਤਾ ਕਿ ਡੈਥ ਹੋ ਗਈ ਸ਼ੰਮੀ ਦੀ, ਔਰ ਸਾਜਨ ਜਿਹੜਾ ਉਹਦਾ ਟ੍ਰੀਟਮੈਂਟ ਚੱਲਦਾ ਪਰ ਡੇਂਜਰ ਏਰੀਆ ਤੋਂ ਬਾਹਰ ਹੈ। ਔਰ ਇਹਦੇ ਨਾਲ ਨਾਲ ਉੱਥੇ ਮਹੱਲੇ 'ਚ ਹੀ ਸੁਣਿਆ ਵੀ ਹੋਰ ਵੀ ਕੁਝ ਲੋਕ ਸੀ, ਮੂੰਹ ਬੰਨੇ ਹੋਏ ਸੀ। ਉਹ ਕਹਿੰਦੇ ਦੱਸੋ ਹੋਰ ਵੀ ਕੋਈ ਹੈਗਾ ਤੇ ਉਹਨੂੰ ਵੀ ਅਸੀਂ ਕਰ ਦਿੰਦੇ ਹਾਂ। ਤੇ ਉਹ ਸਾਡੇ ਇਹੀ ਅੱਗੇ ਖਤਰਾ, ਜਾਨ ਨੂੰ ਖਤਰਾ ਆਉਣ ਵਾਲੇ ਸਮੇਂ 'ਚ ਵੀ। ਇਕੱਲਾ ਸਾਡੇ ਨੂੰ ਪੂਰੇ ਮਹੱਲੇ ਦੇ ਵਿੱਚ ਹੀ ਜ਼ਿਆਦਾ ਗੁੰਡਾਗਰਦੀ ਚੱਲਦੀ ਹੈ। ਚਿੱਟਾ ਤਾਂ ਸਾਰਿਆਂ ਨੂੰ ਪਤਾ, ਪੁਲਿਸ ਨੂੰ ਵੀ ਪਤਾ, ਸਾਰਾ ਕੁਝ ਪਤਾ, ਤੇ ਬਾਕੀ ਉਹ ਸਾਰਿਆਂ ਕੋਲੇ ਹਥਿਆਰ ਨੇ, ਉਹ ਕਦੋਂ ਵੀ ਕਿਸੇ 'ਤੇ ਵੀ ਹਮਲਾ ਕਰ ਦਿੰਦੇ। ਇਹ ਬੰਦੇ ਤੇ ਪਹਿਲਾਂ ਵੀ ਸੁਣਿਆ ਕੇਸ ਹੈਗੇ ਨੇ ਔਰ ਪਹਿਲਾਂ ਵੀ ਇਹਨੇ ਕਈ ਬੰਦਿਆਂ ਉੱਪਰ ਅਟੈਕ ਕੀਤੇ ਹੈ।
ਅੱਛਾ, ਲੱਗਦਾ ਇਹ ਇਲਾਕੇ ਦੇ ਵਿੱਚ ਤੁਹਾਡੇ ਕਾਫੀ ਨਸ਼ਾ, ਜਿਹੜੇ ਤੁਸੀਂ ਏਰੀਆ ਵਿੱਚ ਰਹਿੰਦੇ ਹੋ?
ਸਰ, ਹਰ ਗਲੀ ਦੇ ਵਿੱਚ ਔਰ
ਇਲਾਕੇ ਦੇ ਵਿੱਚ, ਹਾਂ, ਤੁਹਾਡੇ ਫਿਰ ਮੁਹੱਲਾ ਜਿਹੜੇ ਏਰੀਆ ਮੈਨੂੰ ਲੱਗਦਾ ਵੀ।
ਹਰ ਗਲੀ ਦੇ ਵਿੱਚ ਆ ਔਰ ਸਭ ਵੇਚਦੇ ਨੇ। ਔਰ ਇਹਦੇ ਨਾਲ ਨਾਲ ਜਿਹੜਾ ਅਸੀਂ ਇੱਕ ਹੋਰ ਗੱਲ ਕਰਨਾ ਚਾਹੁੰਦਾ, ਜਿੰਨੇ ਚਿਰ ਉਹ ਅਰੈਸਟ ਨਹੀਂ ਹੁੰਦੇ ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ ਅਤੇ ਇਹ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਦੇ ਹਾਂ ਅਤੇ ਜਲਦ ਤੋਂ ਜਲਦ ਉਹ ਦੋਸ਼ੀ ਜਿਹੜੇ ਉਹ ਫੜੇ ਜਾਣ, ਤਾਂਹੀਓ ਅਸੀਂ ਜਿਹੜਾ ਉਹਦਾ ਸੰਸਕਾਰ।
ਇਹ ਕ੍ਰਿਸਚਨ ਭਾਈਚਾਰੇ ਦਾ ਬੱਚਾ ਸੀ ਕਿਹੜਾ ਮਰਿਆ?
ਹਾਂਜੀ, ਕ੍ਰਿਸਚਨ ਭਾਈਚਾਰੇ ਦਾ ਬੱਚਾ, ਮੈਂ ਮਦਨ ਲਾਲ ਪਾਸਟਰ, ਮੇਰੇ ਭਤੀਜੇ ਸੀ, ਵੱਡੇ ਭਰਾ ਦੇ।
ਠੀਕ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਹੋਇਆ?
ਮੇਰਾ ਨਾਮ ਸਟੀਫਨ ਸਿੱਧੂ ਆ, ਮੈਂ ਗਲੀ ਨੰਬਰ 2 ਪੀਰੂ ਬੰਦਾ 'ਚ ਰਹਿੰਦਾ। ਹਰਦੀਪ ਔਰ ਜਸ਼ਨ ਦੋਨੇ ਬਾਪ ਬੇਟਾ ਵਾ। ਇਹਨਾਂ ਦੀ ਅਜੇ ਨਾਮ ਦੇ ਮੁੰਡੇ ਦੇ ਨਾਲ ਲੜਾਈ ਹੋ ਰਹੀ ਸੀਗੀ। ਅਜੇ ਭੱਜ ਕੇ ਇਹਨਾਂ ਦੇ ਘਰੇ ਆ ਗਿਆ। ਇਹ ਦੋਨੋਂ ਬ੍ਰਦਰ ਉਹ ਇਹਨਾਂ ਦੇ ਘਰ ਦੇ ਬਾਹਰ ਗਾਲੀ ਗਲੋਚ ਕਰ ਰਹੇ ਸੀਗੇ। ਦੋਨੇ ਭਰਾ ਬਾਹਰ ਨਿਕਲ ਕੇ ਉਹਨਾਂ ਨੂੰ ਕਹਿਣ ਲੱਗੇ ਵੀ ਸਾਡੇ ਘਰ ਦੇ ਬਾਹਰ ਗਾਲਾਂ ਗੂਲਾਂ ਨਾ ਕੱਢੋ। ਉਹਨਾਂ ਨੇ ਚੱਕ ਕੇ ਇਹਦੇ 'ਤੇ ਹਮਲਾ ਕਰ ਦਿੱਤਾ। ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ, ਉਹਨਾਂ ਨੇ ਦੋਨਾਂ ਭਰਾਵਾਂ ਦੇ ਮਾਰੀਆਂ। ਇੱਕ ਦੀ ਡੈਥ ਹੋ ਗਈ ਆ, ਸ਼ੰਮੀ ਦੀ, ਜਿਹੜਾ ਛੋਟਾ ਸੀਗਾ, ਤੇ ਸਾਜਨ ਜਿਹੜਾ ਵਾ ਹਸਪੀਟਲ ਦੇ ਵਿੱਚ ਆ, ਉਹ CMC emergency.
ਜਿਹੜੇ ਤੁਹਾਨੇ ਪੂਰੇ ਟੋਟਾ ਦੇ ਨਾਮ ਦੱਸੇ ਨੇ, ਉਹ ਕਿੱਧਰ ਰਹਿੰਦੇ ਆ ਉਹਨਾਂ ਦੇ?
ਇਹ ਸਾਡੀ ਗਲੀ ਨੰਬਰ ਪੀਰੂ ਬੰਦਾ 2 ਆ, ਉਹ ਗਲੀ ਨੰਬਰ 13 ਦੇ ਵਿੱਚ ਰਹਿੰਦੇ ਉਹ।
ਤੇ ਕੋਈ ਆਪਸੀ ਰੰਜਿਸ਼ ਦਾ ਮਾਮਲਾ?
ਇਹ ਨਹੀਂ, ਆਪਸੀ ਰੰਜਿਸ਼ ਇਹਨਾਂ ਦੇ ਨਾਲ ਕੋਈ ਨਹੀਂ ਗੀ, ਬੜਾ ਉਹ ਦੂਸਰਾ ਜਿਹੜਾ ਅਜੇ ਸੀਗਾ ਉਹਦੇ ਨਾਲ ਹੋ ਸਕਦਾ ਕੋਈ ਉਹਦਾ ਲੜਾਈ ਝਗੜਾ ਹੋਇਆ ਹੋਵੇ ਉਹਨਾਂ ਦਾ।
ਤੇ ਹੁਣ ਕੀ ਕੀ ਮਾਮਲਾ ਵਿਪਲਦਾ ਹੈ? ਪ੍ਰਸ਼ਾਸਨ ਵੱਲੋਂ ਤੁਹਾਡੀ ਕੀ ਮੰਗ ਕਰਦੇ?
ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਪੂਰੇ ਸਾਡੇ ਨਾਲ ਕੋਆਪਰੇਟ ਕਰ ਰਹੇ ਆ, ਸਹਿਯੋਗ ਕਰ ਰਹੇ ਆ। ACP ਸਾਹਿਬ ਮੌਕੇ ਦੇ ਉੱਤੇ ਆ, SHO ਸਾਹਿਬ ਮੌਕੇ ਦੇ ਉੱਤੇ ਆ ਔਰ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾ ਸਾਰੀਆਂ ਇੱਥੇ ਮੌਕੇ ਦੇ ਉੱਤੇ ਤਾਇਨਾਤ ਨੇ। ਉਹਨਾਂ ਦੇ ਘਰੇ ਰੇਡ ਰੂਡ ਵੀ ਸ਼ਾਇਦ ਕੀਤੀ ਆ, ਪਰ ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ।
ਸਰ, ਕੀ ਨਾਮ ਹੈ ਜੀ?
ਰਾਜ ਕੁਮਾਰ ਜੀ।
ਕਿੱਥੋਂ ਰਹਿੰਦੇ ਹੋ?
ਸਲੇਮ ਟਾਬਰੀ।
ਸੈਂਟਰ ਤੇ ਕੀ ਗੱਲ ਹੋਈ ਅੱਜ ਦੱਸੋ?
ਹਾਂਜੀ।
ਅੱਜ ਕੀ ਗੱਲਬਾਤ ਹੋਈ ਹੈ ਜਿਹੜੀ ਅੱਜ ਸੀਐਮਸੀ ਪਹੁੰਚੇ?
ਮੁੰਡੇ ਆਏ, ਦੋ ਤਿੰਨ ਮੁੰਡੇ ਆਏ।
ਕੀ ਨਾਮ ਕੀ ਜਿਹੜਾ ਬੰਦੇ ਦੀ ਮੌਤ ਹੋਈ ਹੈ, ਕੀ ਗੱਲ
ਮੁੰਡੇ ਦਾ ਨਾਂ ਸ਼ੰਮੀ ਹੈਗਾ।
ਕੀ ਗੱਲ ਹੋਈ ਅੱਜ ਦੱਸੋ?
ਬਸ ਪਤਾ ਨਹੀਂ ਕਿਹੜੀ ਗੱਲ ਤੋਂ ਝਗੜਾ ਹੋਇਆ, ਆ ਕੇ ਦੂਜਾ ਲੜਾਈ, ਪਤਾ ਨਹੀਂ ਇੱਕ ਦੂਜੇ ਦੇ ਸੂਏ ਮਾਰਨ ਲੱਗ ਪਏ, ਹੱਥੋਂ ਪਾਈ ਪਹਿਲਾਂ ਹੋਏ, ਆ ਕੇ ਸੂਏ ਮਾਰੇ ਉਹਦੇ, ਅਤੇ ਇੱਕ ਤਾਂ ਮੁੰਡਾ ਥਾਂ 'ਤੇ ਖਤਮ ਹੋ ਗਿਆ ਅਤੇ ਦੂਜਾ ਮੁੰਡਾ ਜਿਹੜਾ ਕੋਈ ਸਾਨਾ ਗੰਭੀਰ ਹਾਲਤ ਵਿੱਚ ਹੈਗਾ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਤਾਂ ਅਸੀਂ ਕਿਹੜਾ ਕੋਲੇ ਸੀਗੇ।
ਕੋਈ ਪੁਰਾਣੀ ਦੁਸ਼ਮਣੀ ਸੀ ਗੱਲ?
ਨਹੀਂ।
ਦੁਸ਼ਮਣੀ ਕੋਈ ਪੁਰਾਣੀ ਨਹੀਂ, ਕੋਈ ਹੈ ਰੰਜਿਸ਼ ਕਿਸੇ ਹੋਰ ਨਾਲ ਸੀਗੀ। ਇਹ ਤਾਂ ਬਸ ਛਡਾਉਣ ਵਾਸਤੇ ਗਏ ਵੀ ਨਾ ਲੜੋ ਨਾ ਤੁਸੀਂ।
ਉਹ ਕਿਸੇ ਨੂੰ ਛਡਾਉਣ ਲੱਗੇ, ਉਹਦੇ ਕਰਕੇ।
ਕਿ ਛਡਾਉਣ ਗਏ ਤਾਂ ਉਹ ਛਡਾਉਣ ਵਿੱਚ ਹੀ ਇਹ ਹਾਦਸਾ ਹੋ ਗਿਆ ਹੈਗਾ।
ਬੰਦੇ ਮੌਤ ਮੌਕੇ ਤੇ ਹੋ ਗਈ?
ਮੌਕੇ 'ਤੇ ਹੋ ਗਈ ਮੌਤ।
ਕਿੰਨੇ ਸਾਲ ਦਾ ਸੀ?
27 ਸਾਲ ਦਾ।
27।
27 ਸਾਲ,
ਵਿਆਹ ਸੀ?
ਨਹੀਂ।
ਕੁਆਰਾ ਸੀਗਾ।
ਕੀ ਪੁਲਿਸ ਤੋਂ ਕੀ ਮੰਗ ਕਰਦੇ? ਪੁਲਿਸ ਆਈ ਹੈ ਮੌਕੇ ਤੇ, ਕੋਈ ਹੋਈ ਕਾਰਵਾਈ ਕਰਨੀ?
ਕਿ ਇਨਸਾਫ ਦੀ
ਮੰਗ ਅਸੀਂ ਇਨਸਾਫ ਚਾਹੁੰਦੇ ਵੀ ਜਿਹੜਾ ਜਿੰਨਾ ਸਾਡਾ ਧੱਕਾ ਹੋਇਆ ਹੈਗਾ ਕਿ ਜਿੰਨੇ ਮੁਜਰਮ ਹੈਗੇ ਜਾਣੀ ਕਿ ਉਹਨਾਂ ਨੂੰ ਸਜ਼ਾ ਵੱਧ ਤੋਂ
ਇਨਸਾਫ ਮਿਲੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕੀ ਨਾਮ ਕੀ ਜਿਹਨਾਂ ਨੇ ਮਾਰਿਆ, ਕੋਈ ਹੈ ਪਛਾਣ ਵਾਲੇ ਬੰਦੇ, ਪਛਾਣ ਵਾਲੇ ਇਲਾਕੇ ਦੇ ਬੰਦੇ ਜਿਹਨਾਂ ਨੇ ਮਾਰਿਆ?
ਵੱਧ।
ਪਛਾਣ ਵਾਲੇ ਮੁੰਡੇ ਨਹੀਂ ਗੇ, ਪਰਲੇ ਦੂਜੇ ਮਹੱਲੇ ਤੋਂ ਸੀਗੇ।
ਪਤਾ ਲੱਗ ਗਿਆ ਬੰਦੇ ਕਿਹੜੇ ਆ?
ਹਾਂ।
ਹਲੇ ਪਤਾ ਨਹੀਂ ਲੱਗਿਆ, ਯਾਨੀ ਕਿ ਪਤਾ ਲੱਗ ਇਹ ਗਲਤ ਹੈ ਜੀ, ਇੱਦਾਂ ਹੋਣਾ ਨਹੀਂ ਚਾਹੀਦਾ ਹੈਗਾ।
ਤੇ
ਕੁੱਟਮਾਰ ਕਰ ਜਾਂਦੇ, ਕੋਈ ਪ੍ਰੋਬਲਮ ਨਹੀਂ ਸੀਗੀ। ਹਥਿਆਰ ਨਾਲ ਕਿਸੇ 'ਤੇ ਹਮਲਾ ਕਰਨਾ ਬਹੁਤ ਵੱਡਾ ਗੁਨਾਹ ਹੈਗਾ ਜੀ। ਇਹ ਜਵਾਨ ਬੱਚੇ ਨੂੰ ਜਿੱਥੇ ਵਿਆਹ ਕਰਨ ਦੀ ਉਹਨੂੰ ਵਿੱਚ ਲਿਜਾਣਾ ਸੀ, ਮਾਂ ਪਿਓ ਦਾ ਇੱਕ ਆਸਰਾ ਸੀਗਾ ਔਰ ਕਮਾ ਕੇ ਰੋਟੀ ਖਿਲਾ ਰਿਹਾ ਸੀਗਾ ਅਤੇ ਮਾਂ ਉਹਦੀ ਅਪਾਹਜ ਸੀਗੀ।
ਮਾਂ ਉਹਦੀ ਆਵਾਜ਼ ਸੀਗੀ।
ਇੱਦਾਂ ਹਮਲਾ ਕਰਨਾ ਬਹੁਤ ਗਲਤ ਹੈਗੀ ਹੈ, ਨਿੰਦਿਆਯੋਗ ਹੈ। ਅਤੇ ਇੱਕ ਮਾਂ ਦੇ ਬੇਟੇ ਨੂੰ ਅੱਜ ਮਾਂ ਨੇ ਵਿਆਹ ਵਾਸਤੇ ਉਸ ਬੱਚੇ ਨੂੰ ਲੈ ਕੇ ਜਾਣਾ ਸੀ, ਉਹਦਾ ਕਤਲ ਕਰ ਦਿੱਤਾ ਗਿਆ ਹੈ। ਇਹ ਗਲਤ ਹੈਗਾ, ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ। ਇੱਕ ਜਵਾਨ ਬੱਚੇ ਨਾਲ ਇੱਦਾਂ ਕੀਤਾ ਗਿਆ ਹੈਗਾ ਅਤੇ ਉਹਦੇ ਭਰਾ 'ਤੇ ਵੀ ਹਮਲਾ ਕੀਤਾ ਗਿਆ ਹੈਗਾ। ਚਲੋ ਭਰਾ ਵੀ ਉਹਦਾ ਐਡਮਿਟ ਹੈ ਇਸ ਸਮੇਂ, ਉਹਦਾ ਬਚਾਅ ਹੋ ਗਿਆ ਹੈਗਾ, ਪਰ ਇਸ ਸਮੇਂ ਉਹਦਾ ਟਰੀਟਮੈਂਟ ਚੱਲਦਾ ਪਿਆ ਹੈਗਾ। ਪਰ ਨਹੀਂ, ਅਸੀਂ ਪੁਲਿਸ ਤੋਂ ਮੰਗ ਕਰਦੇ ਹੈਗੇ ਕਿ ਉਹ ਜਲਦੀ ਜਲਦੀ ਉਹਨਾਂ ਮੁਜਰਮ ਨੂੰ ਫੜਨ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹੋ ਜਿਹਾ ਗੁਨਾਹ ਗਲਤ ਹੈ ਕਿ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕੀਤਾ ਜਾਣਾ ਚਾਹੀਦਾ। ਇਹ ਸਾਡੀ ਬੇਨਤੀ ਹੈ।
ਤੁਹਾਡੇ ਇਲਾਕੇ ਦੇ ਵਿੱਚ ਨਸ਼ੇ ਦੀ ਗੱਲ ਕਰੀ, ਨਸ਼ੇ ਵੀ ਹੈਗਾ ਉੱਥੇ ਇਲਾਕੇ ਦੇ ਵਿੱਚ ਵੀ ਕੋਈ ਲੁੱਟ ਖੋਹ ਦਾ ਮਾਮਲਾ ਤਾਂ ਨਹੀਂ ਕੋਈ ਜਿਹੜਾ?
ਹਾਂਜੀ। ਨਹੀਂ ਜੀ ਨਹੀਂ, ਨਸ਼ਾ ਹੈਗਾ, ਨਸ਼ੇ ਕਰਕੇ ਇਹ ਮੇਰੇ ਹਿਸਾਬ ਨਾਲ ਕੰਮ ਹੋਇਆ ਹੈਗਾ ਅਤੇ ਨਸ਼ੇ ਵਿੱਚ ਉਹ ਲੜਕਿਆਂ ਨੇ ਹਮਲਾ ਕੀਤਾ ਹੋਏਗਾ। ਵੈਸੇ ਹੀ ਮੈਨੇ ਤੋਂ ਜੇ ਸਹੀ ਬੰਦੇ ਹੁੰਦੇ ਤਾਂ ਕੁੱਟਮਾਰ ਕਰਕੇ ਚਲੇ ਜਾਂਦੇ, ਠੀਕ ਹੈ। ਸ਼ਾਇਦ ਨਸ਼ਾ ਕੀਤਾ ਹੋਏਗਾ, ਪਰ ਅਸੀਂ ਇੱਦਾਂ ਕਹਿ ਨਹੀਂ ਸਕਦੇ, ਪਰ ਫਿਰ ਵੀ ਇੱਦਾਂ ਨਹੀਂ ਕਰਨਾ ਚਾਹੀਦਾ ਸੀਗਾ। ਅਤੇ ਅਸੀਂ ਪੁਲਿਸ ਤੋਂ ਮੰਗ ਕਰਦੇ ਹਾਂ ਕਿ ਇਨਸਾਫ ਕੀਤਾ ਜਾਵੇ, ਇਨਸਾਫ ਦਿੱਤਾ ਜਾਵੇ। ਉਸ ਮਾਂ ਦਾ ਵੀ, ਮਾਂ ਦਾ ਜਿਹਨੇ ਜੰਮਿਆ ਪਾਲਿਆ, ਇੰਨਾ ਵੱਡਾ ਕੀਤਾ ਹੈਗਾ, ਅੱਜ ਉਹਨੂੰ ਵਿਚਾਰੀ ਨੂੰ ਬਹਿ ਕੇ ਰੋਟੀ ਖਾਣ ਦਾ ਟਾਈਮ ਸੀਗਾ, ਇਸ ਕਰਕੇ ਸਹਾਰਾ ਉਹਨਾਂ ਦਾ ਚਲਾ ਗਿਆ ਹੈ।
ਅੱਜ
ਉਹਨਾਂ ਦੀ ਯਾਨੀ ਕਿ ਉਹਦੀ ਉਮੀਦ ਹੀ ਖਤਮ ਹੋ ਗਈ ਉਹ ਵਿਚਾਰੀ ਦੀ। ਉਹਦੀ ਉਮੀਦ ਸੀ ਕਿ ਮੈਨੂੰ ਮੇਰਾ ਬੇਟਾ ਮੈਨੂੰ ਸਹਾਰਾ ਬਣੇਗਾ।
ਉਹਦੇ ਘਰ ਵਾਲਾ ਵੀ।
ਹਾਂਜੀ।
ਅੱਜ ਜੀ ਥਾਣਾ ਸਲੇਮ ਟਾਬਰੀ ਦੇ ਵਿੱਚ ਮਹੱਲਾ ਪੀਰੂ ਬੰਦਾ ਪੈਂਦਾ, ਉੱਥੇ ਸ਼ਾਮੀ ਇੱਕ ਲੜਾਈ ਝਗੜਾ ਹੋਇਆ, ਜਿੱਥੇ ਸਨਮ ਨਾਂ ਦਾ ਸਨ of Prem Kumar, ਗਲੀ ਨੰਬਰ 2, ਜ਼ਖਮੀ ਹੋ ਗਿਆ ਸੀ, ਜਿਹੜਾ ਹਸਪਤਾਲ CMC ਲਿਆਂਦਾ ਗਿਆ, ਜਿਹਦੀ ਡੈਥ ਹੋ ਗਈ ਆ। ਉਹਦਾ ਦੂਸਰਾ ਬ੍ਰਦਰ ਜਿਹੜਾ ਐਡਮਿਟ ਹੈ, ਉਹ ਡਾਕਟਰ ਸਾਹਿਬ ਟਰੀਟਮੈਂਟ ਚੱਲ ਰਿਹਾ, ਆਊਟ ਆਫ ਡੇਂਜਰ ਹੈ। ਲੇਕਿਨ ਕਾਰਨ ਝਗੜੇ ਦਾ ਉੱਥੋਂ ਜਿਹੜਾ ਮੌਕੇ ਤੋਂ ਪਤਾ ਲੱਗਾ ਕਿ ਇਹ ਜਿਹੜੇ ਬੰਦੇ ਆਇਡੈਂਟੀਫਾਈ ਹੋਏ ਨੇ, ਕੋਈ ਅਜੇ ਨਾਂ ਦਾ ਬੰਦਾ ਸੀ, ਉਹਨਾਂ ਨਾਲ ਕੋਈ ਝਗੜਾ ਸੀ। ਉਹ ਬੰਦਾ ਇਹਨੂੰ ਜਦੋਂ ਕੁੱਟਦੇ ਸੀ ਤੇ ਉਹ ਭੱਜ ਕੇ ਇਹਨਾਂ ਦੇ ਘਰ ਆਣ ਵੜਿਆ। ਉਹ ਬੰਦੇ ਪਿੱਛੇ ਆਣ ਕੇ ਇਹਨੂੰ ਕਹਿ ਰਹੇ ਸੀ ਬਾਹਰ ਕੱਢੋ। ਉਹ ਜਦੋਂ ਬਾਹਰ ਉਹਨਾਂ ਨਹੀਂ ਕੱਢਿਆ, ਇਹਦੇ ਨਾਲ ਤੈਸ਼ 'ਚ ਆਣ ਕੇ ਇਹਨਾਂ ਨਾਲ ਉਹਨਾਂ ਨੇ ਲੜਾਈ ਝਗੜਾ ਸ਼ੁਰੂ ਕਰ ਦਿੱਤਾ। ਜਿਹੜੀ ਮੌਕੇ 'ਤੇ ਕੋਈ ਚੀਜ਼ ਉਹਨਾਂ ਨੇ ਤਿੱਖੀ ਵੱਜ ਗਈ। ਅਚਾਨਕ ਜਿਹੜੀ ਲੜਾਈ ਹੋਈ ਹੈ, ਥਰਡ ਪਾਰਟੀ ਨਾਲ ਲੜਾਈ ਸੀ, ਲੇਕਿਨ ਇਹਨਾਂ ਨੇ ਉਹਦਾ ਬਚਾਅ ਕਰਦੇ ਹੋਏ ਇਹਨਾਂ ਨਾਲ ਲੜਾਈ ਹੋ ਗਈ, ਜ਼ਖਮੀ ਹੋਣ ਕਰਕੇ ਜਿਹਦੀ ਡੈਥ ਹੋ ਗਈ। ਜੀ।
ਦਹਿਸ਼ਤ ਦਾ ਮਾਹੌਲ ਬਹੁਤ ਇਲਾਕੇ ਵਿੱਚ।
ਜੀ।
ਦਹਿਸ਼ਤ ਦਾ ਮਾਹੌਲ ਨਹੀਂ।
ਇਸ ਮਾਹੌਲ ਨੂੰ ਕਿੱਦਾਂ ਆਪਾਂ ਸੰਭਾਲ ਸਕਦੇ?
ਵੇਖੋ ਜੀ, ਹੁਣ ਅਸੀਂ ਪੈਟਰੋਲਿੰਗ ਲਾਈਆਂ ਅਸੀਂ ਤੇ ਤੁਸੀਂ ਚੈੱਕ ਕਰ ਸਕਦੇ ਹੋ ਥਾਣਾ ਸਲੇਮ ਟਾਬੀ ਦੇ ਵਿੱਚ, ਮੈਂ ਸਾਰਿਆਂ ਤੋਂ ਇਸ ਹੋਏ ਹਾਂ।
ਲੋਕਾਂ ਨੂੰ ਸੰਦੇਸ਼ ਨੂੰ ਭਾਈਚਾਰਾ ਬਣਾ ਕੇ।
ਬਿਲਕੁਲ, ਸਾਰਿਆਂ ਦੇ ਆਪਣੇ ਆਪ ਦੇ ਝਗੜਿਆਂ ਦੇ ਵਿੱਚ ਕੁਛ ਨਹੀਂ ਪਿਆ। ਸਾਰੇ ਜਣੇ ਭਾਈਚਾਰਾ ਬਣਾ ਕੇ ਰੱਖਣ ਤੇ ਸ਼ਾਂਤੀ ਬਣਾ ਕੇ ਰੱਖਣ, ਸਾਡੀ ਇਹੀ ਬੇਨਤੀ ਹੈ ਸਾਰਿਆਂ ਨੂੰ।